ਵਾਹਿਗੁਰੂ। ਅੱਲਾ ਰਾਮ ਬਨਵਾਰੀ ਅਨੰਤ ਨਾਮ ਹਨ, ਕ੍ਰਿਤਮ ਨਾਮ ਹਨ ਤੇਰੇ। ਆਪ ਹੀ ਹੈ ਮੂਰਖ, ਆਪ ਹੀ ਸਿਆਣਾ ਹੈ। ਸੋ ਭਾਣਾ ਬਿਰਲੇ ਨੂੰ ਸਮਝ ਲੱਗਦੀ ਹੈ। ਕਾਲ ਅਕਾਲ ਇਕੱਠੇ ਹੀ ਹਨ ਸਾਰੇ। ਜਿਹੜੇ ਦੋ ਦੋ ਦਿਸ ਰਹੇ ਹਨ, ਇੱਕ ਇੱਕ ਹੈ। ਇਹ ਨਰ ਮਾਦਾ ਦੋ ਨੇ? ਨਹੀਂ, ਮਾਨੁਖ ਜਾਤ ਹੀ ਹੈ। ਸੋ ਬ੍ਰਹਮ ਗਿਆਨ ਤੇ ਭਗਵਾਨ ਦੋ ਨੇ? ਨਹੀਂ। ਜੇ ਗਿਆਨ ਆਏਗਾ ਤਾਂ ਭਗਵਾਨ ਦੇ ਦਰਸ਼ਨ ਹੋਣਗੇ। ਅਸੀਂ ਮੰਨਦੇ ਤਾਂ ਹੈ ਵੀ ਜਰੇ ਜਰੇ 'ਚ ਹੈ, ਪੱਤੇ ਪੱਤੇ 'ਚ ਹੈ, ਆਪਣੇ ਅੰਦਰ ਨਹੀਂ ਮੰਨਦੇ। ਸਾਡੇ ਅੰਦਰ ਵੀ ਉਹ ਬੈਠਾ ਹੈ। ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ ਹਨ। ਕੀ ਕਰਨਾ ਜੇ ਘਰ ਹੀ ਆਇਆ, ਆ ਉੱਪਰ ਠਾਕਰ ਹੈ। ਸੋ ਇਹਦੇ ਚੋਂ ਕਿਰਨਾਂ, ਜੇ ਸੂਰਜ ਚੜ੍ਹਿਆ ਹੈ, ਕਹਿੰਦੇ ਕਿਰਨਾਂ ਆ ਰਹੀਆਂ ਨੇ, ਸੂਰਜ ਨਹੀਂ ਚੜ੍ਹਿਆ। ਨਹੀਂ, ਜੇ ਕਿਰਨਾਂ ਨੇ, ਸੂਰਜ ਵੀ ਦਾ ਉਦੈ ਹੋਇਆ ਹੈ, ਪ੍ਰਕਾਸ਼ ਹੋਇਆ ਹੋਇਆ ਹੈ। ਸੂਰਜ ਅੱਜ ਉਦੈ ਹੋਇਆ ਹੋਏ, ਕਿਰਨਾਂ ਕੱਲ੍ਹ ਆ ਰਹੀਆਂ ਨੇ? ਨਹੀਂ। ਗਿਆਨ ਤੇ ਭਗਵਾਨ ਇਕੱਠੇ ਹਨ। ਜੇ ਗਿਆਨ ਹੋ ਗਿਆ, ਭਗਵਾਨ ਆ ਗਿਆ। ਭਗਵਾਨ। ਸੋ ਹੱਥਾਂ ਦਾ ਵਜ਼ਨ, ਪੇਟ ਦਾ ਵਜ਼ਨ, ਸਿਰ ਦਾ ਵਜ਼ਨ ਕਿੱਥੇ ਹੈ? ਪੈਰਾਂ ਤੇ।
ਸੋ ਕਹਿੰਦੇ ਸਿੱਧੀ ਗੱਲ ਕਹਿ ਦੇਣੀ ਸੀ, ਮਿਹਨਤ ਕਰੋ। ਨਹੀਂ, ਜੇ 2 ਘੰਟੇ, 2.5 ਘੰਟੇ, 1 ਘੰਟਾ ਕਥਾ ਕਰਨੀ ਹੈ, ਕਿਹਨੂੰ ਨਹੀਂ ਪਤਾ? ਜੇ ਲਿਖ ਕੇ ਦਈਏ ਵੀ ਸੱਚ ਬੋਲੋ, ਟਿਕ ਮਾਰਕ ਤੇ ਹਰੇਕ ਹੀ ਕਰੇਗਾ। ਪਰਾਇਆ ਹੱਕ ਨਾ ਖਾਓ। ਗਿਆਨ ਤੇ ਸਭ ਨੂੰ ਹੀ ਹੈ, ਪਰ ਮੰਨਦੇ ਨਹੀਂ ਅਸੀਂ। ਹੈ ਪੱਤੇ ਪੱਤੇ 'ਚ, ਜਰੇ ਜਰੇ 'ਚ ਵਿਆਪਕ ਹੈ, ਪਰ ਆਪਣੇ 'ਚ ਨਹੀਂ ਮੰਨਦੇ ਵੀ ਸਾਡੇ ਵੀ ਹਾਜ਼ਰ ਹੈ ਉਹ, ਹਜ਼ੂਰ ਹੈ, ਭਰਪੂਰ ਹੈ, ਬੇਅੰਤ ਹੈ। ਜੇ ਕਾਲ ਨੂੰ ਅਸੀਂ ਮੰਨਦੇ ਹੀ ਨਹੀਂ, ਮੌਤ ਨੂੰ ਮੰਨਦੇ ਹੀ ਨਹੀਂ, ਨਹੀਂ, ਅਟਲ ਸਚਾਈ ਹੈ। ਇਹੀ ਤੇ ਭਗਤਾਂ ਸੰਸਾਰੀਆਂ ਦਾ ਫਰਕ ਹੈ। ਸਾਹਿਬੇ ਕਮਾਲ ਜੋ ਕਈ ਥਾਂ ਤੇ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹਨ ਸੰਗਤਾਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਮੈਂ ਅਰਬਾਂ ਵਾਰੀ, ਖਰਬਾਂ ਵਾਰੀ ਨਮਸਕਾਰ ਕਰਦਾ ਹਾਂ, ਜਿਨ੍ਹਾਂ ਨੇ ਪਟਨੇ ਦੀ ਧਰਤੀ 'ਚ, ਬਿਹਾਰ 'ਚ ਅਵਤਾਰ ਧਾਰਿਆ। ਸਾਰੀਆਂ ਸੰਗਤਾਂ ਨੂੰ ਕਰੋੜਾਂ ਵਾਰੀ, ਅਰਬਾਂ ਵਾਰੀਆਂ ਵਧਾਈਆਂ ਦੇ ਰਿਹਾ ਹਾਂ। ਸੋ ਉਹਨਾਂ ਦਾ ਇੱਕ ਵਾਰੀ 27/12 ਨੂੰ ਹੀ ਪ੍ਰਕਾਸ਼ ਦਿਹਾੜਾ ਇਸੇ ਸਾਲ 'ਚ ਦੋ ਵਾਰੀ ਮਨਾਇਆ ਜਾਣਾ ਹੈ। ਸੋ ਕਿਸੇ ਦੇ ਘਰ ਜਾਈਏ ਨਾ, ਫਿਰ ਪਤਾ ਲੱਗਦਾ ਹੈ, ਗੱਲਾਂ ਨਾਲ ਗੱਲ ਨਹੀਂ ਬਣਦੀ। ਸੋ ਇਹ ਸਾਲ 'ਚ ਦੋ ਵਾਰੀ ਮਨਾਇਆ ਜਾਣਾ ਹੈ, ਇੱਕ ਵਾਰੀ 6 ਜਨਵਰੀ, ਇੱਕ ਵਾਰੀ 27/12/2025। ਚਲੋ, ਵੱਡੀ ਗੱਲ ਹੈ, ਅਧਿਕਾਰੀ ਜਾਣੇ, ਕੁਰਸੀ ਵਾਲੇ ਜਾਣਨ। ਸੋ ਇਹ ਚਿੜੀਆਂ ਨਾਲ, ਚਿੜੀਆਂ ਤੋਂ ਬਾਜ ਕਿਵੇਂ ਭੱਜਦਾ ਹੈ? ਅੰਦਰ ਨੂੰ ਤਗੜਾ ਕਰਨਾ ਸੀ। ਜਿਹੜੇ ਰਸਤੇ ਅਸੀਂ ਜਾ ਰਹੇ ਹਾਂ, ਉੱਥੇ ਕੀ ਫਰਕ ਹੈ ਸੰਸਾਰੀਆਂ ਤੇ ਭਗਤਾਂ ਦਾ? ਅਸੀਂ ਇਹ ਅਟੱਲ ਸੱਚਾਈਆਂ ਨਹੀਂ ਮੰਨਦੇ। ਗਿਆਨ ਥੋੜ੍ਹਾ ਜਿਹਾ ਬਹੁਤ ਹੈ, ਜੇ ਥੋੜ੍ਹਾ ਜਿਹਾ ਰੱਸਾ ਹੋਇਆ ਨਾ, ਖੂਹ 'ਚ ਪਾਣੀ ਆ ਜਾਣਾ ਹੈ। ਮਰਨਾ ਅਸੀਂ ਮੰਨਦੇ ਨਹੀਂ, ਅੰਦਰ ਪਰਮੇਸ਼ਰ ਨੂੰ ਹਾਜ਼ਰ ਮੰਨਦੇ ਹੀ ਨਹੀਂ, ਦੂਸਰੇ 'ਚ ਵੇਖ ਰਹੇ ਹਾਂ।
ਬਸ ਇਹੀ ਉਹਨੇ ਮਾਇਆ ਲਾਤੀ। ਜਦੋਂ ਆਖਰੀ ਸਵਾਸ ਆਏ ਨਾ, ਫਿਰ ਸਮਝ ਆਉਣੀ ਹੈ, ਫਿਰ ਪਛਤਾਇਆ ਨਹੀਂ ਬਣਨਾ। ਜਦੋਂ ਚਿੜੀਆ ਚੁਗ ਜਾਣੀ ਹੈ ਖੇਤ। ਯੂ ਟਰਨ ਕਰਨਾ ਸੀ। ਦੋ ਦੋ ਰਸਤੇ ਸੀ, ਦੂਜੇ ਰਸਤੇ ਆ ਜਾ, ਉੱਧਰ ਭੀੜ ਵੀ ਨਹੀਂ, ਮੌਜ ਹੀ ਮੌਜ ਆ। ਤੈਨੂੰ ਕੀ ਰੋਕ ਪਾਈ ਆ? ਕੱਪੜਿਆਂ ਦੀ ਤੈਨੂੰ ਰੋਕ ਪਾਈ ਐ? ਦੱਸ ਕੀ ਬੰਦਸ਼ਾਂ ਪਾਈਆਂ? ਖਾਂਦਿਆਂ, ਪੀਂਦਿਆਂ, ਹੱਸਦਿਆਂ, ਖੇਡਦਿਆਂ, ਜੁਗਤ ਭੁਗਤ ਮੁਗਤ ਸਭ ਕੁਛ ਗੁਰੂ ਕੋਲ ਹੈ। ਜਦੋਂ ਸਾਰਾ ਪਿੱਛੇ ਖਜ਼ਾਨਾ ਤੇ ਪਰਮੇਸ਼ਰ ਦੇ ਬਚਦਾ ਹੈ। ਧਰਤੀ 'ਚ ਇੱਕੋ ਵਾਰੀ ਖਜ਼ਾਨੇ ਪਾਏ ਹਨ। ਜਿਉਂ-ਜਿਉਂ ਸੂਝ-ਬੂਝ ਅਕਲ ਆਉਂਦੀ ਹੈ, ਤਿਉਂ-ਤਿਉਂ ਭੰਡਾਰੇ ਕੱਢ ਰਹੇ ਹਾਂ। ਕੱਚਾ ਮਾਲ ਪਰਮੇਸ਼ਰ ਨੇ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ, ਸਮਝ ਨਾਲ ਬਣਾਉਣਾ ਹੈ। ਸੋ ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਹਵਾ, ਪਾਣੀ, ਧਰਤੀ ਸਭ ਆਕਾਸ਼ 'ਚ ਲਟਕੀ ਹੋਈ ਹੈ, ਦਿਨ ਰਾਤ ਬਣਦੇ ਹਨ। ਜੇ ਕਿਰਨਾਂ ਆਈਆਂ ਹਨ, ਸੂਰਜ ਦਾ ਪ੍ਰਕਾਸ਼ ਹੋਇਆ ਹੈ, ਸੂਰਜ ਚੜ੍ਹਿਆ ਹੈ। ਇਹ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ, ਟਾਈਮ ਸਿਰ ਉਦੇ ਹੋਇਆ ਹੈ। ਇੱਕ ਮਿੰਟ ਸਕਿੰਟ ਨਹੀਂ ਅੱਗੇ ਪਿੱਛੇ ਹੁੰਦਾ। ਸੱਚ ਪਰਮੇਸ਼ਰ ਨਿਤ ਨਵਾਂ, ਉਹ ਨਿਤ ਨਵਾਂ ਹੈ। ਯੂ ਟਰਨ ਕਰਨੀ ਪਏਗੀ, ਦੂਸਰੇ ਪਾਸੇ ਆ ਜਾ। ਤੈਨੂੰ ਕੁਛ ਵੀ ਨਹੀਂ ਬੰਦਸ਼ਾਂ ਪਾਈਆਂ। ਬਸ ਇਹ ਆਪਣੇ 'ਚ ਹਾਜ਼ਰ ਸਮਝਣਾ ਸੀ। ਇਹ ਕਾਲ ਨੂੰ ਸਮਝਣਾ ਹੈ, ਕਾਲ ਸਿਰ ਤੇ ਖੜ੍ਹਾ ਹੈ, ਆਨੰਦ ਲੈ ਲੈ। ਆਨੰਦ ਲੈਣ ਆਏ ਹਾਂ, ਖੇੜਾ ਖੁਸ਼ੀ ਬਸਤੀ। ਪਰ ਕਹਿੰਦੇ ਤੇ ਆਨੰਦ ਆਨੰਦ ਆ, ਨਹੀਂ, ਅੰਦਰੋਂ ਖਾਲੀ। ਅੰਦਰ ਨੂੰ ਤਾਕਤਵਰ ਬਣਾਉਣਾ ਸੀ। ਸਰੀਰ ਦਾ ਦੁੱਖ ਕਸ਼ਟ ਚੱਲੇਗਾ। ਸਾਇੰਸ ਹੈ, ਵਿਗਿਆਨ ਨੇ ਸਾਨੂੰ ਸੁੱਖ ਦਿੱਤੇ, ਨਹੀਂ, ਉਹ ਰੁੱਖ ਦੀ ਛਾਂ ਵਰਗੇ ਹਨ। ਇਹ ਸਾਇੰਸ ਵਿਗਿਆਨ ਕਿੱਥੋਂ ਤੱਕ ਪਹੁੰਚੀ? ਅਣੂ ਤੱਕ, ਪਰਮਾਣੂ ਬੰਬ ਤੱਕ। ਉਹਦੇ ਬਚਣ ਬਚਾਉਣ ਦੇ ਸਾਧਨ ਲੱਭ ਰਹੀ ਹੈ। ਭਗਤ ਕਿੱਥੇ ਪਹੁੰਚੇ? ਭਗਤ ਜਿੱਥੋਂ ਸ਼ੁਰੂ ਹੋਈ ਸੀ ਯਾਤਰਾ, ਉੱਥੇ ਹੀ ਖਤਮ ਹੋ ਗਈ। ਮਿੱਟੀ 'ਚ ਮਿੱਟੀ ਰਲ ਗਏ, ਜਲ 'ਚ ਜਲ, ਹਵਾ 'ਚ ਹਵਾ, ਪਵਨ 'ਚ ਪਾਣੀ, ਜਲ ਦਾ ਜਲ ਮਿਲ ਗਿਆ। ਸੋ ਰਾਮ ਨੂੰ ਰਮੇ ਹੋਏ ਨੂੰ ਸਮਝਣਾ ਪਏਗਾ। ਭਗਤ ਗਏ ਭਗਵਾਨ ਤੱਕ, ਪਰਮੇਸ਼ਰ ਤੱਕ, ਅੱਲਾ ਤੱਕ, ਰਾਮ ਤੱਕ। ਆ ਸਾਰੇ ਬੈਠੇ ਹਨ, ਜਿਵੇਂ ਕਿਸੇ ਜੀਣਾ ਜੀਓ। ਸੋ ਪਰਮੇਸ਼ਰ ਨੇ ਆਜ਼ਾਦੀ ਬਣਾ ਕੇ ਵਿੱਚ ਬੈਠਾ ਹੈ। ਧਰਤੀ ਸਰੀਰ 'ਚ ਜੋ ਬੀਜਣਾ ਹੈ, ਉਹੀ ਵੱਢਣਾ ਪਏਗਾ ਜੀ। ਬਾਬਾ ਜੀ ਤੋਂ ਵਿਚਾਰ ਸੁਣੋ।
ਸਾਧ ਸੰਗਤ ਜੀ, ਅੱਜ ਆਪਾਂ ਇੱਕ ਨਿੱਕੀ ਜਿਹੀ ਗੱਲ ਕਰਨ ਲੱਗੇ ਹਾਂ, ਜਿਹੜੀ ਗੱਲ ਆਪਾਂ ਨੂੰ ਦਿਮਾਗ ਦੇ ਵਿੱਚ ਸੋਚਣੀ ਵੀ ਪਊਗੀ ਤੇ ਸੋਚ ਵੀ ਸਕਦੇ ਹਾਂ। ਸੋਚਣਾ ਇਹ ਹੈ ਵੀ ਸੋਨੇ ਕੋਲੇ ਰਹਿ ਕੇ ਤਾਂ ਬੰਦੇ ਨੂੰ ਸੋਨਾ ਸੋਨਾ ਬਣਨਾ ਚਾਹੀਦਾ ਤੇ ਚਾਂਦੀ ਕੋਲੇ ਰਹਿ ਕੇ ਤਾਂ ਚਾਂਦੀ ਬਣਨਾ ਚਾਹੀਦਾ। ਛੱਡੋ ਬਾਕੀ ਦੀਆਂ ਗੱਲਾਂ, ਸਾਧੂ ਸੰਤਾਂ ਕੋਲੇ ਰਹਿ ਕੇ ਤਾਂ ਸਾਧੂ ਸੰਤ ਬਣਨਾ ਚਾਹੀਦਾ। ਸੋ ਉਹਨਾਂ ਦੇ ਜਨਮ ਦੀਆਂ ਲੋਕ ਬਹੁਤ ਖੁਸ਼ੀਆਂ ਮਨਾਉਂਦੇ ਨੇ, ਜਿੰਨੀਆਂ ਵੀ ਕਹਿ ਦਿਓ ਓਨੀਆਂ ਖੁਸ਼ੀਆਂ ਮਨਾਉਂਦੇ ਨੇ। ਅੱਜ ਦੀ ਤਰੀਕ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ, ਜਿਨ੍ਹਾਂ ਦਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ, ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ।
ਪ੍ਰਕਾਸ਼ ਦਿਹਾੜਾ।
ਸੋ ਇਸ ਤਰ੍ਹਾਂ ਆਪਣੇ ਵੀ ਮਨ ਬਣਾਓ ਵੀ ਅਸੀਂ ਜੇ ਅੱਜ ਚੰਗੇ ਕੰਮ ਕਰਾਂਗੇ, ਚੰਗੇ ਰਸਤੇ ਚੱਲਾਂਗੇ, ਚੰਗੇ ਰਸਤੇ ਤੇ ਮਾਰਗ ਕਰਾਂਗੇ, ਤਾਂ ਕਿਸੇ ਆਉਣ ਵਾਲੇ ਸਮੇਂ 'ਚ ਜਿਹੜੀ ਸੰਗਤ ਹੈ, ਉਹ ਸਾਡੇ ਵੀ ਗੁਰਪੁਰਬ ਮਨਾਇਆ ਕਰੂਗੀ, ਸ਼ਹੀਦੀ, ਗਲਤੀ ਮਾਫ ਕਰਨੀ, ਗੁਰਪੁਰਬ ਮਨਾਇਆ ਕਰੂਗੀ। ਤਾਂ ਇਨਸਾਨ ਨੂੰ ਸੋਚਣਾ ਚਾਹੀਦਾ ਹੈ ਵੀ ਅਸੀਂ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰੀਏ।
ਬਰਸੀਆਂ।
ਚੰਗੇ ਕੰਮਾਂ ਦੇ ਆਪਾਂ ਨੂੰ ਇੱਕ ਨਹੀਂ, ਅਨੇਕਾਂ ਹੀ ਫਲ ਮਿਲਦੇ ਨੇ। ਜੋ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਜੈਸਾ ਕਰੇਗਾ ਓਸਾ ਭਰੇਗਾ। ਜਿਹੜੀ ਮਹਾਰਾਜ ਦੀ ਸੇਵਾ ਹੈ, ਜਿਹੜੀ ਸੇਵਾ ਸਾਧੂ ਸੰਤਾਂ ਦੀ ਹੈ, ਮਹਾਰਾਜ ਦੀ ਸੇਵਾ ਹੈ, ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਹੈ, ਉਹਦੇ ਸਾਨੂੰ ਚੰਗੇ ਤੋਂ ਚੰਗੇ ਫਲ ਪ੍ਰਾਪਤ ਹੁੰਦੇ ਨੇ। ਸੋ ਦਾਸ ਅਣਜਾਣ ਹੈ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਹੁੰਦੀਆਂ ਰਹਿੰਦੀਆਂ ਨੇ। ਬਥੇਰਾ ਮਨ ਨੂੰ ਸਮਝਾਈਦਾ ਵੀ ਇੱਥੇ ਨਾ ਗਲਤੀ ਕਰੀਏ, ਇੱਥੇ ਨਾ ਗਲਤੀ ਕਰੀਏ। ਜਿਹੜੀ ਗਲਤੀ ਹੈ, ਉਹ ਧੱਕੇ ਨਾਲ ਹੀ ਹੋ ਜਾਂਦੀ ਹੈ। ਕੁਛ ਕੋਈ ਸ਼ਬਦ ਵੀ ਗਲਤ ਫਲਤ ਬੋਲਿਆ ਜਾਂਦਾ ਹੈ। ਕਈ ਕਾਰੋਬਾਰ ਵੀ ਇਹੋ ਜਿਹੇ ਨੇ ਜਿਹੜੇ ਗਲਤ ਹੋ ਜਾਂਦੇ ਨੇ। ਇਨਸਾਨ ਹੈ ਜਿਹੜਾ, ਉਹ ਗਲਤੀ ਦਾ ਪੁਤਲਾ।
ਪੁਤਲਾ।
ਇਨਸਾਨ ਗਲਤੀ ਦਾ ਪੁਤਲਾ ਹੈ। ਇਸ ਗਲਤੀ ਨੂੰ ਮਾਫੀ ਲੈਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੱਥ ਜੋੜੋ, ਬੇਨਤੀ ਕਰੋ ਵੀ ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਗਲਤੀ ਕਰਨ ਹਾਂ, ਤੁਸੀਂ ਬਖਸ਼ਣ ਯੋਗ ਹੋ। ਇਹ ਮਹਾਰਾਜ ਦੇ ਅੱਗੇ ਹਜ਼ੂਰੀ ਦੇ ਵਿੱਚ ਖੜ੍ਹ ਕੇ ਸਾਧ ਸੰਗਤ ਜੀ ਇਹ ਗਲਤੀ ਮੰਨੀ ਜਾਂਦੀ ਹੈ ਤੇ ਮਾਫ ਹੋ ਜਾਂਦੀ ਹੈ। ਹੁਣ ਇੱਕ ਜੱਜ ਹੁੰਦਾ, ਉਹ ਕਿੱਡੇ ਕਿੱਡੇ ਬੜੇ ਕੰਮ ਕਰਦਾ, ਪਰ ਜੇ ਉਹਦੇ ਮਨ 'ਚ ਆ ਜੇ ਤਾਂ ਉਹ ਬੜੇ ਗਲਤ ਕੰਮ ਵਾਲੇ ਨੂੰ ਵੀ ਪਾਸ ਕਰ ਦਿੰਦਾ ਵੀ ਜਾ ਬਾਈ, ਉਹਨੂੰ ਵੀ ਆਜ਼ਾਦ ਕਰ ਦਿੰਦਾ। ਐਸੇ ਤਰ੍ਹਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰੋ, ਆਪਣੀਆਂ ਗਲਤੀਆਂ ਦਾ ਨਸ਼ਟ ਹੋਵੇ। ਵਾਹਿਗੁਰੂ ਜੀ।
ਸੋ ਸਾਰੇ ਸਰੀਰ ਦਾ ਵਜ਼ਨ ਪੈਰਾਂ ਤੇ ਆਏਗਾ। ਕਹਿਣ ਦਾ ਮਰਦ ਕਿਰਤੀ ਨੂੰ ਸਤਿਕਾਰ ਦੇਣਾ ਪਏਗਾ ਜੇ ਤੂੰ ਕਾਮਯਾਬੀ ਲੈਣੀ ਹੈ। ਇਹ ਭਈਆ ਭਈਆ ਕਰਕੇ ਨਾ ਕਿਸੇ ਦੀ ਨਿੰਦਾ ਕਰੀਏ। ਸੋ ਜਦੋਂ ਪਰਮੇਸ਼ਰ ਨੇ ਸਾਰਿਆਂ ਨੂੰ ਆਜ਼ਾਦ ਬਣਾਇਆ, ਸਾਰਾ ਕੁਝ ਉਹਦਾ ਹੀ ਹੈ, ਸਾਰੇ ਉਹਦੇ ਇੱਕ ਪਿਤਾ ਦੇ ਅਸੀਂ ਸੰਤਾਨ ਹਾਂ, ਮਾਨਸ ਜਾਤ ਹੈ ਸਾਡੀ। ਫਿਰ ਭਈਆਂ ਨੇ ਪੰਜਾਬ ਨੂੰ, ਪੰਜਾਬੀ ਆ ਗਏ ਜੀ, ਭਈਆਂ ਨੇ ਪੰਜਾਬ ਤੇ ਕਬਜ਼ਾ ਕਰ ਲੈਣਾ, ਨਹੀਂ। ਸੋ ਕਹਿਣਗੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਜੋ ਪ੍ਰਕਾਸ਼ ਹੋਇਆ ਸਾਡੇ ਪਟਨਾ 'ਚ ਹੋਇਆ, ਬਿਹਾਰ 'ਚ ਹੋਇਆ, ਫਿਰ ਇਹ ਨਾ ਫੁਕਰਪੁਣਾ ਛੱਡ ਦਈਏ। ਸਾਡੇ ਪੰਜਾਬੀਆਂ ਨੂੰ ਫੁਕਰਪੁਣਾ ਬਹੁਤ ਆਉਂਦਾ ਹੈ, ਨਕਲ ਮਾਰਨੀ ਬਹੁਤ ਆਉਂਦੀ ਹੈ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਮੈਂ ਆਪਣੇ ਆਪ ਦਾ ਸਕਾ ਨਹੀਂ, ਕਿਸੇ ਦਾ ਕੀ ਮਿੱਤਰ ਹੋਵਾਂਗਾ? ਅੰਦਰ ਹੀ ਸੀ, ਇਹ ਮਨ ਨੂੰ ਮੰਦਰ ਬਣਾਉਣਾ ਸੀ। ਸੋ ਅਸੀਂ ਆਹੁੰਦੇ ਹਾਂ ਸੋਨੇ ਨੂੰ ਸੋਨਾ ਬਣਾਵਾਂਗੇ, ਨਹੀਂ, ਪਹਿਲਾਂ ਹੀ ਸੋਨਾ ਸੀ ਅਸੀਂ, ਪਰ ਪਤਾ ਨਹੀਂ ਸੀ, ਭੁੱਲੇ ਹੋਏ ਸੀ। ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ। ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਸੋ ਪੜ੍ਹਨਾ ਪਏਗਾ, ਵਿਚਾਰਨਾ ਪਏਗਾ। ਗਿਆਨ ਥੋੜ੍ਹਾ ਜਿਹਾ ਬਹੁਤ ਹੈ, ਜਦੋਂ ਗਿਆਨ ਆਏਗਾ ਭਗਵਾਨ ਆ ਜਾਏਗਾ।